ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਵੀਰੇ ਹੈਗੀ ਪਿੰਡ ਭੰਮੀਪੁਰਾ, ਤਹਿਸੀਲ ਬਾਈ ਨੂੰ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ, ਨੇੜੇ ਬਾਈ ਦੇ ਜਿਹੜਾ ਮਹਿੰਤਿਆਣਾ ਗੁਰਦੁਆਰਾ ਸਾਹਿਬ ਆ ਉਹ ਰਹਿ ਜਾਂਦਾ। ਤੇ ਬਾਕੀ ਦੀ ਗੱਲ, ਅੱਜ ਆਪਾਂ ਦੋ ਤੋਕੜਾਂ ਝੋਟੀਆਂ ਲੈ ਕੇ ਆਏ ਆ, ਇੱਕ ਤੀਜੇ ਵਾਲੀ ਤੇ ਇੱਕ ਦੂਜੇ ਵਾਲੀ। ਕਿੰਨਾ ਦੁੱਧ ਬਾਅਦ ਆ, ਕਿਵੇਂ ਇਹ ਮਿਲਦੀਆਂ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਆਜੋ ਬਾਈ ਜੀ, ਇੱਧਰ ਆਜੋ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ।
ਨੰਬਰ ਬੋਲਿਓ ਜੀ।
98723 22051।
ਹਾਂਜੀ। ਦੁਬਾਰਾ ਫੇਰ ਬੋਲ ਦਿਓ ਜੀ।
98723 22051।
98723 22051।
51।
ਤੇ ਪਿੰਡ ਭੰਮੀਪੁਰਾ ਜੀ ਹੈ?
ਪਿੰਡ ਭੰਮੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਠੀਕ ਆ ਜੀ। ਤੇ ਅੱਜ ਆਪਾਂ ਦੋ ਝੋਟੀਆਂ ਦਿਖਾਉਣੀਆਂ ਜੀ?
ਹਾਂਜੀ, ਦੋ ਝੋਟੀਆਂ ਦਿਖਾਉਣੀਆਂ।
ਆਪਣੇ ਘਰ ਦੀਆਂ ਹੀ ਆ ਜੀ ਇਹ?
ਹੈ ਜੀ।
ਘਰ ਦੀਆਂ ਨਾ ਆਪਣੇ?
ਆ ਘਰ ਦੀਆਂ ਹੀ ਆ।
ਓਕੇ ਜੀ। ਤੇ ਕੀ ਡਿਟੇਲ ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਝੋਟੀ ਦੀ ਗੱਲ ਕਰ ਲਈਏ?
ਇਹ ਜੀ ਇਹ 5.5 ਮਹੀਨੇ ਹੋ ਗਏ ਸੂਈ ਨੂੰ ਇਹਨੂੰ।
ਠੀਕ ਆ ਜੀ।
ਤੇ ਹੁਣ 7 ਕਿਲੋ ਦੁੱਧ ਆ ਇਸ ਟਾਈਮ ਇਹਦੇ ਥੱਲੇ।
ਹਾਂਜੀ, ਕੁਆਲਿਟੀ ਬਹੁਤ ਚੰਗੀ ਹੈ ਝੋਟੀ ਦੀ, ਹਨਾ?
ਹਾਂ, ਦੋਨੇ ਟਾਈਮ ਇਹ ਟੀਕੇ ਨਾਲ ਮਿਲਦੀ ਆ।
ਹਿਲਦੀ ਹੁਲਦੀ ਹੈ ਨਹੀਂ?
ਹਿਲਦੀ ਨਹੀਂ, ਧਾਰ ਬਾਲਟੀ ਰੱਖ ਕੇ ਜਿਵੇਂ ਮਰਜ਼ੀ ਚੋਲੋ, ਦਾਣਾ ਸਿੱਟ ਕੇ, ਹਾਂ, ਚਾਟ ਪਾ ਕੇ ਜਿਵੇਂ ਮਰਜ਼ੀ ਚੋਵੋ, ਕੋਈ ਬਗੈਰ ਬੱਚੇ ਤੋਂ।
ਟੀਕਾ ਲਾ ਕੇ ਬਾਲਟੀ ਰੱਖ ਕੇ ਬਗੈਰ ਬੱਚਿਆਂ ਦੀ। ਓਕੇ ਜੀ। ਤੇ ਆਹ ਦੇਖੋ ਜੀ, ਮੈਂ ਤੁਹਾਨੂੰ ਸਿੰਗ ਸੁੰਗ ਇਹਦਾ ਕਰਾਵਾਂ ਚੈੱਕ ਨੇੜ ਤੋਂ।
ਲੈ ਬਟਨਾ ਲੇਵਾ ਇਹਦਾ ਬਟਨ ਵਾਲਾ 13 ਕਿਲੋ ਦੁੱਧ ਇਹਨੇ ਪਾਇਆ ਸੱਜਰ ਨੇ।
ਉਹ ਦਿਖਾ ਦਿਆਂ ਜੀ, ਖੋਲੋ ਇਹਨੂੰ, ਤੋੜ ਕੇ ਦਿਖਾ ਦਈਏ। ਤੋਰੋ ਮਾੜੀ ਜੀ ਤੇ ਕਰੋ ਚੈੱਕ।
ਸੱਜਰ ਨੇ ਹਾਂਜੀ 13 ਕਿਲੋ ਦੁੱਧ ਪਾਇਆ ਨੇ।
ਅੱਛਾ, ਸੱਜਰ ਨੇ 13 ਕਿਲੋ ਦੁੱਧ ਪਾਇਆ ਵਾ।
ਹਾਂਜੀ ਹਾਂਜੀ ਹਾਂਜੀ।
ਕੁਆਲਿਟੀ ਬਹੁਤ ਚੰਗੀ ਹੈ ਜੀ, ਹਨਾ? ਕੱਦ ਕਾਠ ਬਹੁਤ ਵਧੀਆ ਚੰਗਾ, ਤੇ ਸਿੰਗ ਸੁੰਗ ਦੀ ਬਹੁਤ ਚੰਗੀ। ਲੈ ਚੱਲੋ ਥੋੜੀ ਕੈਮਰੇ ਤੋਂ ਜਗਦੀ ਆ, ਕਿਉਂਕਿ ਬਾਹਰ ਨਹੀਂ ਕਿਤੇ ਕੱਢੀ। ਆਹ ਦੇਖੋ ਜੀ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ। ਤੇ ਲੇਵੇ ਦੀ ਦਿੱਖ ਤਾਂ ਐਂ ਲੱਗਦੀ ਹੈ ਜੀ ਜਿਵੇਂ 10 ਕਿਲੋ ਦੁੱਧ ਹੋਊਗਾ ਨਾ।
ਆ 12 13 ਕਿਲੋ ਪਾਇਆ ਪਹਿਲਾਂ ਸੱਜਰ ਨੇ 13 ਕਿਲੋ।
ਅੱਛਾ, ਹੁਣ 7 ਕਿਲੋ ਜਾਣੀ ਰੈਡੀ ਆ, ਜਮਾ ਕੰਡੇ ਧਰਨ ਵਾਲਾ।
ਰੈਡੀ ਹੈ 7 ਕਿਲੋ। ਹਾਂਜੀ ਹਾਂਜੀ।
ਓਕੇ ਜੀ, ਓਕੇ ਜੀ। ਆਹ ਲਓ ਦੇਖੋ ਜੀ, ਕੁਆਲਿਟੀ ਪੂਰੀ ਵਧੀਆ ਝੋਟੀ ਦੀ, ਕੋਈ ਵੀ ਘਾਟ ਨਹੀਂ ਜੇ ਆਪਾਂ ਗੱਲ ਕਰ ਲਈਏ। ਤੇ ਬਾਈ ਕਹਿੰਦਾ ਦੋ ਟਾਈਮ ਭਾਵੇਂ ਮਿਲੂ ਟੀਕਾ ਲਾ ਕੇ, ਤੇ ਲੈ ਜਾਓ ਭਾਵੇਂ ਚੋ ਕੇ, ਚਾਟ ਸੱਟ ਲਓ, ਟੀਕਾ ਲਾ ਲਓ, ਤੇ ਕੁਛ ਨਹੀਂ ਕਹਿੰਦੀ। ਆਹ ਦੇਖੋ ਜੀ, ਥਣ ਲੇਵਾ ਮੈਂ ਨੇੜੇ ਤੋਂ ਚੈੱਕ ਕਰਵਾ ਦਿਆਂ। ਤੇ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਲੱਗੇ ਜੇ ਆਪਾਂ ਗੱਲ ਕਰ ਲਈਏ, ਚਾਰੇ ਨਿਖੜਵੇਂ ਪੂਰੇ ਗੈਪ ਤੇ। ਤੇ ਜਿਹੜਾ ਮਰਜ਼ੀ ਬਾਈ ਨਾਲ ਸੰਪਰਕ ਕਰ ਲਿਓ। ਚੰਗੀ ਝੋਟੀ ਹੈ ਜੇ ਗਾਂਹ ਨੂੰ ਆਪਾਂ ਪਾਲਣੀ ਆ। ਤੇ ਆਹ ਦੇਖੋ ਜੀ, ਨੇੜੇ ਤੋਂ ਕਰੋ ਚੈੱਕ। ਮੂਹਰਲੇ ਪਾਸੇ ਮੈਂ ਥਣ ਲੇਵਾ ਕਰਾ ਦਿਆਂ ਤੁਹਾਨੂੰ ਚੈੱਕ। ਤੇ ਸਿੰਗ ਦੇਖੋ ਕਿੰਨਾ ਪਿਆਰਾ, ਤੇ ਕੱਟੀ ਪੂਰੀ ਚੰਗੀ ਆ। ਤੇ ਡਿਮਾਂਡ ਜੀ ਇਹਦੀ?
ਡਿਮਾਂਡ ਇਹਦੀ ਜੀ 65,000।
65,000, ਮਾਨਤਾਨ ਹੋ ਜੂ ਜੀ?
ਹਾਂ, ਮਾਣ ਤਾਣ ਕਰ ਦਿਆਂਗੇ।
ਬਾਕੀ ਤਾਂ ਜੀ ਚੰਗੀ ਝੋਟੀ ਆ, ਠੀਕ ਹੈ ਜੀ, ਕਰ ਲਿਓ ਬਾਈ ਨਾਲ ਜ਼ਰੂਰ ਸੰਪਰਕ। ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ ਜੀ।
ਇਹ 5 ਕਿਲੋ ਦੁੱਧ ਹੈ ਥੱਲੇ, ਇਹਨੂੰ ਹੋ ਗਏ 4 ਕੁ ਮਹੀਨੇ ਸੂਈ ਨੂੰ।
4 ਮਹੀਨੇ।
ਹਾਂਜੀ।
ਤੇ 5 ਕਿਲੋ ਦੁੱਧ ਆ, ਇਹ ਕਿਵੇਂ ਮਿਲਦੀ ਹੈ ਜੀ?
5 ਕਿਲੋ ਦੁੱਧ, ਸੱਜਰ ਨੇ 10 ਕਿਲੋ ਦੁੱਧ ਪਾਇਆ ਇਹਨੇ।
ਹੁਣ ਕਿੰਨੇ ਮਹੀਨੇ ਹੋ ਗਏ ਸੂਈ ਨੂੰ?
ਇਹਨੂੰ 4 ਕੁ ਮਹੀਨੇ ਹੋ ਗਏ।
4 ਮਹੀਨੇ।
ਹਾਂਜੀ।
ਤੇ ਹੁਣ 5 ਕਿਲੋ ਦੁੱਧ ਰੈਡੀ ਆ?
ਹਾਂਜੀ, 5 ਕਿਲੋ ਰੈਡੀ ਹੈ ਦੋਨਾਂ ਟਾਈਮਾਂ ਦਾ।
ਤੇ ਮਿਲਦੀ ਇਹ ਚਾਟ ਤੇ ਦੋਨੇ ਵੀ?
ਇਹ ਝਾੜ ਤੇ ਮਿਲ, ਝਾੜ ਵੀ ਨਹੀਂ ਵੈਸੇ, ਬਹਿ ਜਾਓ ਥਾਪੀ ਮਾਰ ਕੇ ਤੇ ਬਸ ਦੋਨੇ ਟਾਈਮ ਮਿਲ ਪੈਂਦੀ ਹੈ।
ਠੀਕ ਆ, ਠੀਕ ਆ। ਤੇ 10 ਕਿਲੋ ਦੁੱਧ ਇਹਨੇ ਸੱਜਰ ਨੇ ਪਾਇਆ ਵਾ।
ਹਾਂਜੀ ਹਾਂਜੀ।
ਓਕੇ ਜੀ, ਆ ਦੇਖੋ ਜੀ, ਮਿਲਕ ਵੇਨ ਪੂਰੀ ਵਧੀਆ, ਖੋਲ ਲਓ ਜੀ, ਤੋਰ ਕੇ ਦਿਖਾ ਦਈਏ। ਤੇ ਸੀਲ ਠੰਡੀ ਆ ਪੂਰੀ, ਕੋਈ ਕਹਿਣ ਦੀ ਗੱਲ ਨਹੀਂ, ਚੰਗੀ ਆ ਖੈਰ, ਤੇ ਚੰਗੀ ਝੋਟੀ ਆ। ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾ ਦਈ ਆ, ਦੂਜੇ ਨੰਬਰ ਵਾਲੀ ਆ। ਆ ਦੇਖੋ ਜੀ, ਸਿੰਗ ਖੁੱਲਾ ਗੋਲ ਆ ਗਿਆ ਤੇ ਕੁਆਲਿਟੀ ਪੂਰੀ ਵਧੀਆ ਹੈਗੀ। ਤੇ ਬਾਕੀ ਦੀ ਗੱਲ, ਜਿਹਨੇ ਦੁੱਧ ਦਾ ਡੰਗ ਲਾਉਣਾ, 5 ਕਿਲੋ ਦੁੱਧ ਦੇ ਰਹੀ ਆ, ਪੂਰਾ ਵਧੀਆ ਮਿਣਨ ਵਾਲਾ ਦੁੱਧ ਆ ਬਾਈ ਕਹਿੰਦਾ। ਆ ਕਰੋ ਜੀ ਚੈੱਕ ਕੁਆਲਿਟੀ, ਮੋੜ ਲਿਓ ਜੀ।
ਦੋਨੇ ਟਾਈਮ ਮਿਲਦੀ ਹੈ ਥਾਪੀ ਨਾਲ।
ਠੀਕ ਆ ਜੀ। ਇੱਕ ਗੱਲ ਰਹਿ ਗਈ ਜੀ, ਇਹ ਬਣੀਆਂ ਨਹੀਂ ਹੈਗੀਆਂ?
ਇਹ ਬਣੀ ਹੋਈ ਹੈ, ਇਹਨੂੰ 5-7 ਦਿਨ ਘੱਟ ਆ 2 ਮਹੀਨਿਆਂ ਤੋਂ।
ਓਕੇ, ਚੈੱਕ ਨਹੀਂ ਹਜੇ ਹੁੰਦੀ।
ਜਾਣੀ ਆਪਾਂ ਚੈੱਕ 'ਚ ਨਹੀਂ ਆਉਂਦੀ ਹਜੇ ਤਾਂ, ਆਪਾਂ ਫੰਡਰ ਕਰਕੇ ਆਪਣਾ ਅਗਲੇ ਦੀ ਕਿਸਮਤ ਆ ਨਿਕਲ ਆਵੇ ਤਾਂ ਹਨਾ।
ਠੀਕ ਆ ਜੀ, ਫੰਡਰ ਕਰਕੇ ਦੇ। ਅੱਛਾ, 1.75 ਮਹੀਨੇ ਹੋ ਗਏ ਹੈ ਜੀ।
ਹਾਂਜੀ ਹਾਂਜੀ।
ਓਕੇ ਜੀ, ਆ ਕਰੋ ਜੀ ਚੈੱਕ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 1 ਵਜੇ ਦਾ, ਉਸ ਹਿਸਾਬ ਨਾਲ ਹੱਥ ਨੂੰ ਇਹਨਾਂ ਨੇ ਤਿਆਰ ਹੋ ਜਾਣਾ ਪੂਰੀਆਂ, ਬਲ ਢਿੱਲਾਂ ਕੱਢ ਲੈਣੀਆਂ ਸਾਰੀਆਂ। ਤੇ ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿਆਂ। ਦੇਖੋ ਜੀ, ਕੁਆਲਿਟੀ ਪੂਰੀ ਵਧੀਆ। ਤੇ ਬਾਕੀ ਦਾ ਇਧਰਲੇ ਏਰੀਏ ਦੇ ਵੀਰਾਂ ਨੂੰ ਜਿਨ੍ਹਾਂ ਨੂੰ ਕੋਈ ਪਸ਼ੂ ਚਾਹੀਦਾ, ਜ਼ਰੂਰ ਸੰਪਰਕ ਕਰਿਓ ਬਾਈ ਨਾਲ। ਤੇ ਬਾਈ ਜੀ, ਇਹਦਾ ਕੀ ਰੇਟ ਹੈਗਾ?
ਇਹਦਾ ਜੀ 55,000।
ਮਾਨਤਾ ਲਕੀਰ ਵਾਲੀ ਗੱਲ ਤਾਂ ਨਹੀਂ, ਮਾਨਤਾਨ ਤਾਂ ਹੋ ਜੂ ਨਾ ਉਹਦੇ ਨਾਲ।
ਨਹੀਂ, ਮਾਨਤਾਨ ਕਰਾਂਗੇ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰਦੇ ਹਾਂ, ਇਹ ਕੋਈ ਬਣੀ ਬੁਣੀ ਵੀ?
ਇਹ ਨਹੀਂ ਬਣੀ ਹੈਗੀ।
ਅੱਛਾ ਜੀ, ਬਣੀ ਨਹੀਂ ਹਜੇ।
ਨਹੀਂ, ਇਹ ਨਹੀਂ ਬਣੀ ਹੈਗੀ।
ਤੇ ਉਹਦੇ ਥੱਲੇ 7 ਕਿਲੋ, ਇਹਦੇ ਥੱਲੇ 5 ਕਿਲੋ।
ਹਾਂ ਹਾਂਜੀ
ਇਹ 1.75 ਮਹੀਨਿਆਂ ਦੀ ਬਣੀ ਵੀ ਆ ਤੇ ਚੈੱਕ ਪਾਸ ਕੋਈ ਨਹੀਂ।
ਹਾਂਜੀ। ਚੈੱਕ ਪਾਸ ਨਹੀਂ, ਜਾਣੀ ਮਤਲਬ ਇਹ 5-7 ਦਿਨ ਚੈੱਕ ਚ ਨਹੀਂ ਆਉਂਦੀ ਤੇ ਆਪਾਂ ਤਾਂ ਫੰਡਰ ਕਰਕੇ ਹੀ ਜਾਣੀ।
ਓਕੇ ਜੀ, ਓਕੇ। ਦੋ ਟਾਈਮ ਚਵਾ ਦਿਓਗੇ ਜੇ ਕਿਸੇ ਨੇ ਚੋਣੀਆਂ ਹੋਈਆਂ?
ਹਾਂਜੀ, ਦੋ ਟਾਈਮ ਚਵਾ ਦਾਂਗੇ, ਦੋ ਟਾਈਮ ਚਾਰ ਟਾਈਮ ਜਿੰਨਾ ਮਰਜ਼ੀ ਚੋਣ ਆਪਣੇ ਘਰੇ ਆ ਕੇ।
ਓਕੇ ਜੀ, ਓਕੇ ਓਕੇ ਜੀ, ਨੰਬਰ ਬੋਲ ਦਿਓ ਫਿਰ ਜੀ।
9872322051 ਜੀ।
9872322051, ਪਿੰਡ ਭੰਮੀਪੁਰਾ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਜਗਰਾਉਂ।
ਹਾਂਜੀ, ਜਗਰਾਉਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।